ਆ ਤਾਂ ਸੱਚੀ ਹੱਦ ਹੀ ਹੋ ਗਈ। ਦਿੱਲੀ ਹਵਾਈ ਅੱਡੇ ਤੇ ਦੋ ਬੰਦੇ ਕਰੋੜਾਂ ਦੇ ਸੋਨੇ ਦੇ ਸਿੱਕੇ ਲੈ ਕੇ ਘੁੰਮ ਰਹੇ ਹੁੰਦੇ ਨੇ, ਪਰ ਕਸਟਮ ਵਿਭਾਗ ਨੇ ਕਾਰਵਾਈ ਕਰ ਦਿੱਤੀ, ਇਹਨਾਂ ਨੂੰ ਫੜ ਲਿਆ। ਤਾਂ ਪਤਾ ਲੱਗਾ ਕਸ਼ਮੀਰ ਦੇ ਇਹ ਦੋ ਯਾਤਰੀ ਸੀ ਜਿਹੜੇ ਕਿ ਕਮਰ ਬੈਲਟ ਦੇ ਵਿੱਚ ਸਿੱਕੇ ਦੇ ਸੋਨਿਆਂ ਨੂੰ ਲਪੇਟੀ ਫਿਰਦੇ ਸੀ। ਜੀ ਹਾਂ, ਕਸਟਮ ਵਿਭਾਗ ਦੇ ਅਧਿਕਾਰੀਆਂ ਨੇ ਯਾਤਰੀਆਂ ਤੋਂ ਸਿੱਕਿਆਂ ਦੀ ਕੀਮਤ ਜੋ ਦੱਸੀ ਜਾ ਰਹੀ ਹੈ ਕਰੀਬਨ ਕਰੀਬਨ 8 ਕਰੋੜ ਰੁਪਏ, ਲਗਭਗ 8 ਕਰੋੜ ਰੁਪਏ ਦੇ ਸੋਨੇ ਦੇ ਸਿੱਕੇ ਸੀ। ਦੋਵੇਂ ਯਾਤਰੀ ਕਸ਼ਮੀਰ ਦੇ ਵਸਨੀਕ ਸੀ, ਉਮਰ ਵੀ ਤਕਰੀਬਨ 45 ਸਾਲ ਤੇ 43 ਸਾਲ ਸੀ। ਤੇ ਉੱਥੇ ਹੀ ਇਹ ਵੱਡੀ ਕਾਰਵਾਈ ਜਿਹੜੀ ਹੈ ਦਿੱਲੀ ਦੇ ਇੰਦਰਾ ਗਾਂਧੀ ਹਵਾਈ ਅੱਡੇ ਤੇ ਕੀਤੀ ਜਾਂਦੀ ਹੈ। ਇੱਕ ਵੱਡੀ ਸਫਲਤਾ ਕਸਟਮ ਵਿਭਾਗ ਦੇ ਹੱਥ ਲੱਗਦੀ ਹੈ। ਦੋ ਯਾਤਰੀਆਂ ਤੋਂ 10 ਕਿਲੋ ਤੋਂ ਵੀ ਵੱਧ ਵਜ਼ਨ ਵਾਲੇ ਸੋਨੇ ਦੇ ਸਿੱਕੇ ਫੜੇ ਜਾਂਦੇ ਨੇ ਤੇ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਕੀਮਤ 7.8 ਕਰੋੜ ਰੁਪਏ ਹੈ। ਇਹ ਕਾਰਵਾਈ ਜਿਹੜੀ ਹੈ ਇੱਕ ਗੁਪਤ ਸੂਚਨਾ ਮਿਲਦੀ ਹੈ, ਉਸ ਦੇ ਆਧਾਰ ਤੇ ਕੀਤੀ ਜਾਂਦੀ ਹੈ। ਵਿਭਾਗ ਦੀ ਏਅਰ ਇੰਟੈਲੀਜੈਂਸ ਯੂਨਿਟ ਜਿਹੜੀ ਹੈ ਦੋ ਪੁਰਸ਼ ਯਾਤਰੀਆਂ ਨੂੰ ਰੋਕ ਕੇ ਤਲਾਸ਼ੀ ਲੈਂਦੀ ਹੈ, ਜੋ ਇਟਲੀ ਦੇ ਮਿਲਾਨ ਸ਼ਹਿਰ ਤੋਂ ਫਲਾਈਟ ਰਾਹੀਂ IGI airport ਤੇ ਆਏ ਹੁੰਦੇ ਨੇ। ਤੇ ਕਸਟਮ ਵਿਭਾਗ ਨੇ ਦੱਸਿਆ ਕਿ 5 ਫਰਵਰੀ ਨੂੰ ਫਲਾਈਟ ਜਿਹੜੀ ਹੈ AI ਰਾਹੀਂ ਮਿਲਾਨ ਤੋਂ ਕਸ਼ਮੀਰ ਦੇ ਦੋ ਬੰਦੇ, ਜਿਨ੍ਹਾਂ ਦੀ ਨਿਗਰਾਨੀ ਪ੍ਰੋਫਾਈਲਿੰਗ ਦੌਰਾਨ ਸ਼ੱਕੀ ਪਾਈ ਜਾਂਦੀ ਹੈ, ਦੋਵਾਂ ਵਿਅਕਤੀਆਂ ਨੂੰ ਗ੍ਰੀਨ ਚੈਨਲ ਤੇ ਰੋਕਿਆ ਜਾਂਦਾ ਹੈ। ਸਮਾਨ ਦੀ ਸਕੈਨ ਦੇ ਵਿੱਚ ਕੁਝ ਵੀ ਅਸਾਧਾਰਨ ਨਹੀਂ ਮਿਲਿਆ। ਇੱਕ DFMD ਚੇਤਾਵਨੀ ਦੁਆਰਾ ਸ਼ੁਰੂ ਕੀਤੀ ਜਾਂਦੀ ਇੱਕ ਨਿੱਜੀ ਖੋਜ ਦੇ ਦੌਰਾਨ ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਲਪੇਟੇ ਹੋਏ ਸੋਨੇ ਦੇ ਸਿੱਕਿਆਂ ਦੇ ਨਾਲ ਛੁਪੀਆਂ ਦੋ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕੀਤੀਆਂ ਕਮਰ ਬੈਲਟਾਂ ਬਰਾਮਦ ਕੀਤੀਆਂ ਜਾਂਦੀਆਂ ਨੇ ਤੇ ਇੱਥੇ ਹੀ ਇਹਨਾਂ ਨੂੰ ਸ਼ੱਕੀ ਪਾਇਆ ਗਿਆ। ਉਸ ਤੋਂ ਬਾਅਦ ਚੈਕਿੰਗ ਕੀਤੀ, ਇਹਨਾਂ ਨੂੰ ਰੋਕਿਆ ਗਿਆ, ਸਮਾਨ ਦੀ ਸਕੈਨਿੰਗ ਕੀਤੀ ਗਈ, ਤਾਂ ਜਿਸ ਤੋਂ ਬਾਅਦ ਇਹ ਪੂਰਾ ਖੁਲਾਸਾ ਹੁੰਦਾ ਹੈ। ਕਮਰ ਪੱਟੀਆਂ ਦੇ ਵਿੱਚ ਪਲਾਸਟਿਕ ਦੇ ਲਫਾਫਿਆਂ ਦੇ ਵਿੱਚ ਲਪੇਟ ਕੇ ਇਹਨਾਂ ਨੇ ਸੋਨੇ ਦੇ ਸਿੱਕੇ, ਜਿਨ੍ਹਾਂ ਦੀ ਤਕਰੀਬਨ ਕੀਮਤ ਜਿਹੜੀ 8 ਕਰੋੜ ਦੇ ਲਗਭਗ ਹੈ, ਉਹ ਸੋਨੇ ਦੇ ਸਿੱਕੇ ਜਿਹੜੇ ਇਹਨਾਂ ਨੇ ਲੁਕੋ ਕੇ ਰੱਖੇ ਹੋਏ ਸੀ, ਤਾਂ ਜਿਸ ਤੋਂ ਬਾਅਦ ਇਹਨਾਂ ਨੂੰ ਹੁਣ ਫੜ ਲਿਆ ਗਿਆ। ਤਸਵੀਰਾਂ ਦਿਖਾ ਰਹੀਆਂ ਇਹਨਾਂ ਸੋਨੇ ਦੇ ਸਿੱਕਿਆਂ ਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਯਾਤਰੀ ਜਿਹੜੇ ਇਟਲੀ ਤੋਂ ਉਤਰਦੇ ਨੇ, ਇਟਲੀ ਤੋਂ ਦਿੱਲੀ ਏਅਰਪੋਰਟ ਤੇ ਜਦੋਂ ਉਤਰਦੇ ਨੇ ਨਾ, ਕਸਟਮ ਵਿਭਾਗ ਜਿਹੜੀ ਵੱਡੀ ਕਾਰਵਾਈ ਕਰ ਦਿੰਦਾ ਹੈ। ਆ ਤਾਂ ਸੱਚੀ ਹੱਦ ਹੀ ਹੋ ਗਈ। ਦਿੱਲੀ ਹਵਾਈ ਅੱਡੇ ਤੇ ਦੋ ਬੰਦੇ ਕਰੋੜਾਂ ਦੇ ਸੋਨੇ ਦੇ ਸਿੱਕੇ ਲੈ ਕੇ ਘੁੰਮ ਰਹੇ ਹੁੰਦੇ ਨੇ, ਪਰ ਕਸਟਮ ਵਿਭਾਗ ਨੇ ਕਾਰਵਾਈ ਕਰ ਦਿੱਤੀ, ਇਹਨਾਂ ਨੂੰ ਫੜ ਲਿਆ। ਤਾਂ ਪਤਾ ਲੱਗਾ ਕਸ਼ਮੀਰ ਦੇ ਇਹ ਦੋ ਯਾਤਰੀ ਸੀ ਜਿਹੜੇ ਕਿ ਕਮਰ ਬੈਲਟ ਦੇ ਵਿੱਚ ਸਿੱਕੇ ਦੇ ਸੋਨਿਆਂ ਨੂੰ ਲਪੇਟੀ ਫਿਰਦੇ ਸੀ। ਜੀ ਹਾਂ, ਕਸਟਮ ਵਿਭਾਗ ਦੇ ਅਧਿਕਾਰੀਆਂ ਨੇ ਯਾਤਰੀਆਂ ਤੋਂ ਸਿੱਕਿਆਂ ਦੀ ਕੀਮਤ ਜੋ ਦੱਸੀ ਜਾ ਰਹੀ ਹੈ ਕਰੀਬਨ ਕਰੀਬਨ 8 ਕਰੋੜ ਰੁਪਏ, ਲਗਭਗ 8 ਕਰੋੜ ਰੁਪਏ ਦੇ ਸੋਨੇ ਦੇ ਸਿੱਕੇ ਸੀ। ਦੋਵੇਂ ਯਾਤਰੀ ਕਸ਼ਮੀਰ ਦੇ ਵਸਨੀਕ ਸੀ, ਉਮਰ ਵੀ ਤਕਰੀਬਨ 45 ਸਾਲ ਤੇ 43 ਸਾਲ ਸੀ। ਤੇ ਉੱਥੇ ਹੀ ਇਹ ਵੱਡੀ ਕਾਰਵਾਈ ਜਿਹੜੀ ਹੈ ਦਿੱਲੀ ਦੇ ਇੰਦਰਾ ਗਾਂਧੀ ਹਵਾਈ ਅੱਡੇ ਤੇ ਕੀਤੀ ਜਾਂਦੀ ਹੈ। ਇੱਕ ਵੱਡੀ ਸਫਲਤਾ ਕਸਟਮ ਵਿਭਾਗ ਦੇ ਹੱਥ ਲੱਗਦੀ ਹੈ। ਦੋ ਯਾਤਰੀਆਂ ਤੋਂ 10 ਕਿਲੋ ਤੋਂ ਵੀ ਵੱਧ ਵਜ਼ਨ ਵਾਲੇ ਸੋਨੇ ਦੇ ਸਿੱਕੇ ਫੜੇ ਜਾਂਦੇ ਨੇ ਤੇ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਕੀਮਤ 7.8 ਕਰੋੜ ਰੁਪਏ ਹੈ। ਇਹ ਕਾਰਵਾਈ ਜਿਹੜੀ ਹੈ ਇੱਕ ਗੁਪਤ ਸੂਚਨਾ ਮਿਲਦੀ ਹੈ, ਉਸ ਦੇ ਆਧਾਰ ਤੇ ਕੀਤੀ ਜਾਂਦੀ ਹੈ। ਵਿਭਾਗ ਦੀ ਏਅਰ ਇੰਟੈਲੀਜੈਂਸ ਯੂਨਿਟ ਜਿਹੜੀ ਹੈ ਦੋ ਪੁਰਸ਼ ਯਾਤਰੀਆਂ ਨੂੰ ਰੋਕ ਕੇ ਤਲਾਸ਼ੀ ਲੈਂਦੀ ਹੈ, ਜੋ ਇਟਲੀ ਦੇ ਮਿਲਾਨ ਸ਼ਹਿਰ ਤੋਂ ਫਲਾਈਟ ਰਾਹੀਂ IGI airport ਤੇ ਆਏ ਹੁੰਦੇ ਨੇ। ਤੇ ਕਸਟਮ ਵਿਭਾਗ ਨੇ ਦੱਸਿਆ ਕਿ 5 ਫਰਵਰੀ ਨੂੰ ਫਲਾਈਟ ਜਿਹੜੀ ਹੈ AI ਰਾਹੀਂ ਮਿਲਾਨ ਤੋਂ ਕਸ਼ਮੀਰ ਦੇ ਦੋ ਬੰਦੇ, ਜਿਨ੍ਹਾਂ ਦੀ ਨਿਗਰਾਨੀ ਪ੍ਰੋਫਾਈਲਿੰਗ ਦੌਰਾਨ ਸ਼ੱਕੀ ਪਾਈ ਜਾਂਦੀ ਹੈ, ਦੋਵਾਂ ਵਿਅਕਤੀਆਂ ਨੂੰ ਗ੍ਰੀਨ ਚੈਨਲ ਤੇ ਰੋਕਿਆ ਜਾਂਦਾ ਹੈ। ਸਮਾਨ ਦੀ ਸਕੈਨ ਦੇ ਵਿੱਚ ਕੁਝ ਵੀ ਅਸਾਧਾਰਨ ਨਹੀਂ ਮਿਲਿਆ। ਇੱਕ DFMD ਚੇਤਾਵਨੀ ਦੁਆਰਾ ਸ਼ੁਰੂ ਕੀਤੀ ਜਾਂਦੀ ਇੱਕ ਨਿੱਜੀ ਖੋਜ ਦੇ ਦੌਰਾਨ ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਲਪੇਟੇ ਹੋਏ ਸੋਨੇ ਦੇ ਸਿੱਕਿਆਂ ਦੇ ਨਾਲ ਛੁਪੀਆਂ ਦੋ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕੀਤੀਆਂ ਕਮਰ ਬੈਲਟਾਂ ਬਰਾਮਦ ਕੀਤੀਆਂ ਜਾਂਦੀਆਂ ਨੇ ਤੇ ਇੱਥੇ ਹੀ ਇਹਨਾਂ ਨੂੰ ਸ਼ੱਕੀ ਪਾਇਆ ਗਿਆ। ਉਸ ਤੋਂ ਬਾਅਦ ਚੈਕਿੰਗ ਕੀਤੀ, ਇਹਨਾਂ ਨੂੰ ਰੋਕਿਆ ਗਿਆ, ਸਮਾਨ ਦੀ ਸਕੈਨਿੰਗ ਕੀਤੀ ਗਈ, ਤਾਂ ਜਿਸ ਤੋਂ ਬਾਅਦ ਇਹ ਪੂਰਾ ਖੁਲਾਸਾ ਹੁੰਦਾ ਹੈ। ਕਮਰ ਪੱਟੀਆਂ ਦੇ ਵਿੱਚ ਪਲਾਸਟਿਕ ਦੇ ਲਫਾਫਿਆਂ ਦੇ ਵਿੱਚ ਲਪੇਟ ਕੇ ਇਹਨਾਂ ਨੇ ਸੋਨੇ ਦੇ ਸਿੱਕੇ, ਜਿਨ੍ਹਾਂ ਦੀ ਤਕਰੀਬਨ ਕੀਮਤ ਜਿਹੜੀ 8 ਕਰੋੜ ਦੇ ਲਗਭਗ ਹੈ, ਉਹ ਸੋਨੇ ਦੇ ਸਿੱਕੇ ਜਿਹੜੇ ਇਹਨਾਂ ਨੇ ਲੁਕੋ ਕੇ ਰੱਖੇ ਹੋਏ ਸੀ, ਤਾਂ ਜਿਸ ਤੋਂ ਬਾਅਦ ਇਹਨਾਂ ਨੂੰ ਹੁਣ ਫੜ ਲਿਆ ਗਿਆ। ਤਸਵੀਰਾਂ ਦਿਖਾ ਰਹੀਆਂ ਇਹਨਾਂ ਸੋਨੇ ਦੇ ਸਿੱਕਿਆਂ ਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਯਾਤਰੀ ਜਿਹੜੇ ਇਟਲੀ ਤੋਂ ਉਤਰਦੇ ਨੇ, ਇਟਲੀ ਤੋਂ ਦਿੱਲੀ ਏਅਰਪੋਰਟ ਤੇ ਜਦੋਂ ਉਤਰਦੇ ਨੇ ਨਾ, ਕਸਟਮ ਵਿਭਾਗ ਜਿਹੜੀ ਵੱਡੀ ਕਾਰਵਾਈ ਕਰ ਦਿੰਦਾ ਹੈ।